ਉਹਦਾ ਸਤਾਹਠ ਸੌ ਚ ਪੈ ਗਈ।
ਉਹ ਸਤਾਹਠ ਸੌ ਚ ਪੈ ਗਈ, ਚੱਕ ਹੋ ਗਈ। ਉਹ ਤਾੜੀਆਂ ਮਾਰ ਦਿਓ, ਪਹਿਲਾ ਸੌਦਾ ਹੋਇਆ ਬਾਈ ਓਏ।
ਗੋਪੀ ਪਰੌਂਠੇ ਵਾਲੇ ਦੇ।
ਵਾਹ ਜੀ ਵਾਹ। ਲਓ ਹੁਣ ਤੁਹਾਨੂੰ ਬੱਕਰੀ ਵਿਖਾਉਣੇ ਆ ਬਾਈ।
ਜੱਗੀ।
ਲਓ ਆਹ ਸੌਦਾ ਹੋਇਆ ਆਹ ਬੱਕਰੀ ਦਾ ਸਤਾਹਠ ਸੌ ਰੁਪਏ ਦੇ ਵਿੱਚ ਹੋਇਆ। ਅੰਕਲ ਨੇ ਲਈ, ਤਾਰੇ ਨੇ,
ਫਰੀਦਕੋਟ ਵਾਲੇ ਨੇ।
ਫਰੀਦਕੋਟ ਵਾਲੇ ਨੇ। ਪੈਸੇ ਗਿਣਦੇ ਵੀ ਅੰਕਲ।
ਯਾਰ ਕੀ ਫਾਇਦਾ?
ਪੈਂਹਠ ਸੌ ਰੁਪਏ ਸੌ ਤੱਕ ਲਿਖਾਈ ਜਿਹੜੀ ਖਰੀਦਣ ਵਾਲੇ ਨੇ ਕਰਾਉਣੀ ਆ। ਤਾਰੇ ਨੇ ਆਹ ਪੈਸੇ ਦਿੱਤੇ ਜਾ ਰਹੇ ਆ।
ਪੰਜ।
ਗੋਪੀ।
ਹਾਂ, ਸਾਢੇ ਪੰਜ ਹੋ ਗਿਆ।
ਲੈ ਚਾਚਾ ਆ ਜਾ।
ਦੋ ਨੋਟ ਹੋਰ ਕੱਢ।
ਉਹਦਾ ਦੇ ਦਿੰਦਾ ਪੈਸੇ।
ਬਾਕੀ ਬਾਅਦ ਚ ਬਈ। ਲੈ ਕਹਿਣ ਬਈ।
ਆ ਰਿਹਾ ਪੰਜ ਪੰਜ ਸੌ ਆ ਪੰਜ ਸੌ ਦੇ ਦੇ। ਪੰਜ ਦੂਜੇ ਦਿਨ ਦਾ ਠੀਕ ਆ।
ਪਚਵੰਜਾ ਸੌ ਆ ਗਿਆ, ਹਜ਼ਾਰ।
ਹਜ਼ਾਰ ਰਹਿ ਗਿਆ ਤੇਰਾ ਬਾਈ।
ਉਧਰੋਂ ਮਿਲ ਜੂਗਾ।
ਤੇ ਲਿਖਾਈ ਆਪੇ ਕਰਾ ਲੂਗਾ ਅੰਕਲ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਇਹਦਾ ਜੜਾਂ 'ਚ ਬਹਿਣ ਵਾਲਾ ਲੱਛੂ ਤੇ ਕਹਿਣਾ।
ਲਓ ਵੀ ਆ ਦੋ ਬੱਕਰੇ ਆ।
ਬਾਰ ਭੈਣ ਤੋਂ ਬੰਦੇ ਵਾਲੇ ਕੰਮ ਕਰਗਾ ਐਡਾ ਕਵਲਾ।
ਦੋ ਬੱਕਰੇ।
ਭੈਣ ਚੋਦ ਫੁੱਟ ਥੋੜੀ ਤੁਰਿਆ।
ਚੌਦਾਂ ਹਜ਼ਾਰ ਮੰਗਿਆ ਜੀ।
ਮੰਡੀ ਤੇ ਤੁਸੀਂ ਦੇਖ ਸਕਦੇ ਹੋ।
ਕਰਦੇ ਆ ਤੈਨੂੰ ਰੋਟੀ।
ਉਹ ਨਹੀਂ, ਗੱਲ ਉਹ ਵੱਖਰੀ ਆ, ਉਹ ਵਜਨ ਵੇਖ ਉਹਦਾ।
ਵਜਨ।
ਆਪਾਂ ਤਾਂ ਵਜਨ ਨਹੀਂ ਲੈਣਾ।
ਇਹਦਾ ਵਜਨ ਨਾ ਲੈਣਾ, ਉਰੇ ਆ ਜਾ।
ਕਰ ਲੋ ਰਹਿ।
ਆਲਾ ਵੀ ਮੂਵੀ ਬਣਾਓ, ਇਹਦੇ ਸਿੰਘਾਂ ਦੀ ਕੋਈ ਕੀਮਤ ਨਹੀਂ।
ਦੋਵੇਂ ਬੱਕਰੇ। ਸਹੀ ਹੈ ਜੀ, ਸਹੀ ਹੈ।
ਠੀਕ ਹੈ, ਠੀਕ ਹੈ ਵੀ ਉਹ ਰਾਜੂ ਐਵੇਂ ਕੋਟ ਵਾਲਾ ਗੁੱਸਾ ਕਰੇ, ਸਹੀ ਮਿਹਨਤ ਦੇ ਵਿੱਚ ਇਹਦੇ ਪੰਜ ਸੌ ਦੇ ਤਾਂ ਇਕੱਲੇ ਸਿੰਘ ਹੀ ਹੈ।
ਹਾਂ ਬਈ, ਕੀ ਲਾਇਆ? ਉਹ ਬੱਕਰੇ ਹੈ ਕਿਹਦੇ ਬਾਈ? ਆਪਣੇ ਭਲਵਾਨ ਜੀ।
ਜਾਇਜ਼ ਕਾ ਛੰਡ ਕਿੰਨੇ ਦੇ ਲੈ ਵੀ? ਹਾਂ ਨਾ ਚੌਦਾਂ ਦੇ ਤੇ ਮਹਿੰਗੇ।
ਚੌਦਾਂ ਦੇ ਯਾਰ ਬਾਈ ਜ਼ਿਆਦੇ ਆ।
ਆ ਲੈ ਨੌ ਹਜ਼ਾਰ। ਓਏ ਪਾਲਾ ਖੁਸ਼ ਹੋ।
ਰੱਖ ਲੈ ਛੋਟੇ ਵੀਰ।
ਓਏ ਆ ਵੀ ਛੋਟਾ।
ਉਹ ਕੋਈ ਗੱਲ ਨਹੀਂ।
ਕਿੰਨੇ ਦੇ ਕਹਿੰਦਾ ਫਿਰ? ਹਾਂ ਨਾ ਕਰ, ਇੱਕੋ ਮੁਕਾ ਦੇ। ਹਾਂ ਨਾ, ਇੰਨੇ ਤੋਂ ਘੱਟ ਨਹੀਂ ਵੇਚਦਾ ਹਨਾ ਵੀ।
ਹਾਂ, ਝਾਕ ਮੁੱਕ ਜੀ।
ਹੈਂ, ਆ ਲੈ ਫੜ, ਆ ਫੜ। ਓ ਯਾਰ ਕ- ਕੱਚੀ ਗੱਲ ਨਹੀਂ ਕਰਦਾ, ਆ ਲੈ ਵੇਚੀ ਜਾਣਾ ਵੇਚੀ।
ਭੱਜ ਜੂਗਾ ਬੰਦੇ ਦੀ ਜ਼ੁਬਾਨ ਤੋਂ ਸੌਦੇ ਹੁੰਦੇ ਆ, ਫੜ।
ਜਾਂ ਕਾਪੀ ਦੇ ਹੋ ਗਏ ਪਾਲਾ।
ਦਸ ਦੇ ਕਰਤੇ।
ਆ ਦਸ ਹਜ਼ਾਰ।
ਲੈਣਾ ਆ ਤਾਂ ਪੈਸੇ ਬਹੁਤ ਆ।
ਦੇ ਯਾਰ ਬਾਈ।
ਨਹੀਂ ਵੀਰ ਜੀ, ਪੈਸੇ ਬਹੁਤ।
ਜੇ ਨਹੀਂ ਵੇਚਣਾ ਤੇਰੀ ਮਰਜ਼ੀ ਆ।
ਉਦੋਂ ਕੁਝ ਗੱਲ ਹੋਰ ਹੁੰਦੀ ਹੈ, ਜਦੋਂ ਦੇਣਾ ਹੀ ਉਦੋਂ ਗੱਲ ਕੁਝ ਹੋਰ ਹੁੰਦੀ ਹੈ।
ਨਹੀਂ ਮੰਡੀ
ਉਦੋਂ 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 ਫਿਰ ਆਪਾਂ ਅਠਾਰਾਂ ਹਜ਼ਾਰ ਮੰਗ ਕੇ ਪਏ ਜਾਂਦੇ।
ਬਾਈ ਜੀ, ਵਜਨ ਵੇਚਣਾ ਵੀਰੇ ਯਾਰ।
ਜਾਂਦੇ ਪਰ ਮੰਗਿਆ ਥੋੜਾ।
ਵਗਨ ਵਜਨ ਵੇਚਣਾ ਯਾਰ।
ਇਹਦਾ ਬਾਈ ਵਜਨ ਹੀ ਵੇਖਣਾ।
ਜਦੋਂ ਦੇਣਾ ਨੇ ਉਦੋਂ ਭੈਣ ਚ ਸੱਤ ਹਜ਼ਾਰ, ਇਹ ਥੋੜੀ ਗੱਲ ਹੁੰਦੀ ਹੈ।
ਨਹੀਂ, ਸੱਤ।
ਕਿੰਨੀ? ਸੱਤ ਤਾਂ ਨਹੀਂ, ਦਸ ਹਜ਼ਾਰ ਰੁਪਿਆ ਲਾਇਆ।
ਦਸ ਹਜ਼ਾਰ ਰੁਪਇਆ ਲਾਇਆ ਬਾਈ।
ਪੰਜ ਪੰਜ ਹਜ਼ਾਰ ਦੇ ਬੱਕਰੇ, ਚੱਲ ਤੂੰ ਦੱਸ ਦੇ ਛੋਟੇ ਵੀਰ ਯਾਰ।
ਕਿਹੜੇ?
ਤੂੰ ਦੱਸ।
ਉਹ ਇੱਕ ਸੱਤ ਦਾ, ਇੱਕ ਤਿੰਨ ਦਾ, ਹੋਰ ਕੀ ਆ?
ਨਹੀਂ, ਬੱਕਰੇ ਪੰਜ ਪੰਜ ਯਾਰ ਨਹੀਂ ਯਾਰ, ਦੋ ਸੌ ਰੁਪਏ ਨਾਲ ਕੀ ਹੋ ਜੂ ਛੋਟੇ ਵੀਰ ਯਾਰ?
ਜਾਂ ਲਿਖਾਈ ਕਰਾ ਦੂਗਾ ਯਾਰ ਬਾਈ। ਚਾਰ ਸੌ ਰੁਪਿਆ ਬਣਦਾ ਬਾਈ।
ਲੱਖਾਂ ਕਰੋੜਾਂ ਨਾਲ ਖੁਸ਼ ਨਹੀਂ ਫਿਰ।
ਬੰਦਿਆਂ ਦਾ ਤਾਂ
ਚਾਰ ਸੌ ਦਿਹਾੜੀ ਬਣ ਗਈ ਤਾਂ ਇਹਨੇ ਨਾਲ ਬੱਲੇ ਬੱਲੇ ਹੋ ਜਾਣੀ ਹੈ ਯਾਰ।
ਗੱਲ ਯਾਰ ਜਾਇਜ਼ ਤਰੀਕੇ ਨਾਲ ਹੁੰਦੀ ਆ। ਪੰਜ ਪੰਜ ਹਜ਼ਾਰ ਚੱਲੇ ਮੈਨੂੰ ਦਵਾ ਦੇ ਚੱਲ।
ਕਿਹੜਾ?
ਜਿਹੜਾ ਮਰਜ਼ੀ ਦਵਾ ਦੇ ਚੱਲ।
ਉਹ ਯਾਰ ਅਸੀਂ ਉਹ ਹਿਸਾਬ ਨਾਲ ਨਹੀਂ ਪਾਇਆ।
ਫਿਰ ਐਂ ਨਾ ਨਾ ਕਰ।
ਬੱਕਰਾ ਅੱਡ ਪਾਇਆ, ਸੱਤ ਦਾ ਛੋਟਾ ਤਿੰਨ ਦਾ ਪਾਇਆ, ਐ ਪਾਇਆ।
ਤਿੰਨ ਤਾਂ
ਉਹ ਲਿਖਾਈ ਵੀ ਪਾਤੀ ਚਾਰ ਸੌ ਰੁਪਿਆ, ਸਾਢੇ ਦਸ ਦੇ ਹੋ ਗਏ।
ਹੈਂ?
ਸਾਢੇ ਦਸ ਦੇ ਹੋ ਗਏ ਹੁਣ ਤਾਂ, ਲਿਖਾਈ ਵੀ ਪੈ ਗਈ।
ਮੈਨੂੰ
ਲੈ ਯਾਰ ਆ ਛੱਡ ਜਦਾਈ ਕਰ। ਉਹ ਦਵਾਉਂਗਾ ਤੂੰ, ਇਹ ਤਾਂ ਫੜਨੇ ਨਹੀਂ ਫਿਰ ਬਿੰਦ ਨੂੰ ਫੜ।
ਹਾਂ।
ਤੂੰ ਦਵਾ ਚਲਾ।
ਲੈ ਫੜ ਸਾਈ।
ਕਮਾਲ ਦੀ ਗੱਲ ਹੈ।
ਸਾਢੇ ਦਸ ਦੇ ਹੋ ਗਏ।
ਨਹੀਂ ਨਹੀਂ, ਰੱਖ ਲੈ, ਕੋਈ ਨਹੀਂ ਯਾਰ ਛੋਟੇ ਵੀਰ।
ਚੱਲ ਛੱਡ ਪਰੇ ਯਾਰ, ਜੱਗੀ ਦਿੰਦਾ ਤਾਂ ਫਿਰ।
ਕੀ ਕਰਤਾ ਬਈ ਜੱਗੀ?
ਉਹ ਮੈਂ ਗੱਲ ਸੁਣ ਮੇਰੀ।
ਹਾਂ ਬਈ।
ਬਾਈ ਗੱਲ ਸੁਣ, ਐ ਨਾ ਕਰ, ਤੇਰੇ ਕੋਲੇ ਬੱਕਰੇ ਨਹੀਂ ਲੈ ਕੇ ਜਾਂਦੇ, ਐ ਕੋਈ ਖੋਲ ਕੇ ਲੈ ਜਾਂਗੇ।
ਹਾਂ।
ਤੂੰ ਗਿਆਰਾਂ ਹਜ਼ਾਰ ਕਹੇਗਾ।
ਰਜਾਬੰਦੀ।
ਮੈਨੂੰ ਪਤਾ ਨਾ।
ਲੈ ਆ ਖੋਲ ਕੇ ਦੇ ਪੈ।
ਤੇਰੇ ਮੂੰਹ ਦੀ ਜ਼ਬਾਨ ਮੈਂ ਖੋਲ ਲੈਂਦਾ।
ਉਹ ਪਾ ਲਾ।
ਬਾਈ ਯਾਰ ਇਹਦਾ ਫਿਰ
ਮੂੰਹੋਂ ਮੰਗੀ ਦਾ ਮੌਤ ਵੀ ਨਹੀਂ ਮਿਲਦੀ ਯਾਰ, ਸੋਹਣਿਆ ਹੋਈ ਦਾ।
ਜੈ ਜੀ ਆ ਯਾਰ ਬਾਈ ਪੈਸੇ।
ਇਹਦਾ ਨਾ ਹੁਣ ਪੰਚਾਇਤ ਖੜੀ ਆ, ਪੰਚਾਇਤ ਮੰਦੀ ਆ।
ਦੀ ਮੋੜੀ
ਓਏ ਗਧੇ ਘੋੜੇ ਦਾ ਮੁੱਲ ਵੀ ਯਾਰ
ਲੱਗਿਆ ਰੁਪਈਆ ਉਹਦੇ।
ਗਿਣਦੇ ਬਾਈ ਪੈਸੇ। ਆ ਜਾ ਬਾਈ, ਭੱਜਣਾ ਯਾਰ ਹੁਣ। ਆ ਜਾ ਆ ਜਾ ਆ ਜਾ, ਕੋਈ ਨਹੀਂ, ਪੈਸੇ ਗਿਣ।
ਪੈਸੇ ਗਿਣ ਲਾ।
ਉਹ ਤੂੰ ਤਾਂ ਤੇਰੇ ਤਾਂ ਘਰ ਦੇ ਆ ਜਿਹਨੇ ਗਾਂ ਵੇਚਣੇ ਆ।
ਸਹੀ ਗੱਲ। ਗਾਂ ਨੇ ਪਾਈਆ ਪਾਈਆ ਕਰਕੇ ਵਿਚਾਰੇ ਨੇ ਵੇਚਣਾ ਯਾਰ।
ਪਾਪ ਵੀ ਕਰਨਾ ਵਿਚਾਰੇ ਨੇ ਯਾਰ।
ਹਾਂ, ਉਹ ਵੀ ਇਹਦੇ ਸਿਰ ਲੱਗਣਾ।
ਹਾਂ, ਗੁਨਾਹਗਾਰ ਲਿਖਿਆ ਜਾਣਾ।
ਪਾਪ ਵੀ ਵਿਚਾਰੇ ਦੇ ਸਿਰ ਲੱਗਣਾ।
ਬਾਅਦ ਦੋ ਦੋ ਬੱਕਰਿਆਂ ਦਾ ਸਿਰ ਕਲਮ ਹੋਣ ਦਾ ਰਾਜੂ ਨਾਲ ਕਰਜ਼ਾ ਹੋਰ ਚੜ ਜਾਣਾ। ਰਾਜੂ ਕਹਿੰਨੂੰ ਨਾ ਰੱਖ ਲੈ ਵੀ ਆਪ ਦੇ ਸਰਾਣੇ ਜਿਹਨੂੰ ਓਏ। ਇਹਨੂੰ ਵੀ ਨਾ ਰੱਖ ਲੈ।
ਵੀ ਆ ਬੱਕਰੇ ਦਾ ਗੋਪੀ ਕੀ ਮੰਗਿਆ ਬਾਈ?
ਪਚਵੰਜਾ ਸੌ ਰੁਪਏ ਮੰਗਿਆ।
ਪਚਵੰਜਾ ਸੌ ਤੇਰਾ ਜ਼ਿਆਦੇ ਆ ਤੇ ਪੱਚੀ ਸੌ ਤੇਰਾ ਘੱਟ ਆ। ਜੈ ਯਾਰ ਕਰੋ ਗੱਲ। ਹਾਂ।
हमने लगाए पच्चीस सौ। हाँ, ये बांध दे पच्चीस सौ को। बेऊ न ले, जेऊ न ले, हमारे नीचे बांध दे।
ਹਾਂ, ਉਹ ਆਂਦਾ ਮੈਂ ਲੈਣਾ ਪੱਚੀ ਸੌ।
को बांध दे, ले बांध दे छब्बीस सौ।
ਲੈ ਫੜ, ਅਠਾਈ ਸੌ ਦਾ ਹੋ ਗਿਆ। ਉਹ ਨਹੀਂ ਹੁੰਦਾ। ਨਹੀਂ ਨਹੀਂ ਨਹੀਂ, ਉਹ ਕੋਈ ਨਹੀਂ ਜਾਣ ਦੇ ਪਰਾਂ।
ਉਹ ਆਪਦਾ ਤਾਂ
ਹੈਗਾ ਆ ਵੀ ਦੇ ਦਿੰਦਾ ਤੁਹਾਨੂੰ ਪਸ਼ੂ, ਆ ਵੀ ਦੇ ਦਿੰਦਾ ਉਹ ਗੁਰਪ੍ਰੀਤ, ਆ ਵੀ ਤੁਹਾਨੂੰ ਦੇ ਦਿੰਦਾ, ਬੋਲਦਾ ਤੁਹਾਡੇ ਅੱਗੇ? ਨਹੀਂ, ਆ ਤੁਹਾਡੇ ਅੱਗੇ ਬੋਲਦਾ ਕਦੇ?
ਹੋ ਗਿਆ, ਹੋ ਗਿਆ।
ਕਿੱਥੇ?
ਅੰਕਲ ਕਿੰਨੇ ਦਾ ਕਰਤਾ? ਕਿੰਨੇ ਦਾ?
ਅਠਾਈ ਸੌ ਦਾ। ਇਹ ਕਿਹੜਾ ਵਜ਼ਨ ਨਾਲ ਜਾਣਗਾ? ਇਹ ਤਾਂ ਵਜ਼ਨ ਬਾਨਾ ਇਹਦਾ, ਉਹ ਵਜ਼ਨ ਨਾਲ ਤਾਂ ਵਜ਼ਨ ਨਾਲ ਹੀ ਵੇਚਣਾ। ਹੋਰ ਫੜਾ ਪੈਸੇ।
ਜਾਂ ਅਠਾਈ ਦਾ।
ਚੈੱਕ ਬਈ।
ਲਿਖਾਈ ਸੰਜੂ ਕਰਾਊਗਾ, ਨਿਬੜ ਗਿਆ। ਲਿਖਾਈ ਸੰਜੂ ਬਰਬਰੀ ਹੈ ਬਾਈ, ਬਰਬਰੀ।
ਆ ਵੀ ਉਧਰ
ਬਸ।
ਲਿਖਾਈ ਵਾਲ ਦੀ
ਔਰ
ਚੱਕ ਪੈਸੇ ਨਗਦੋ ਨਗਦ।
ਉਹ ਨਗਦ ਸੰਜੂ ਨੂੰ ਅਠਾਈ ਸੌ ਦਾ ਬੱਕਰਾ ਦੇ।
ਵਾਹ ਜੀ ਵਾਹ।
ਸੰਜੂ ਹੁਣ ਤੂੰ ਜਾ ਤੇ ਤੇਰਾ ਜਾਣੇ ਕੰਮ।
ਫੜ ਬਈ।
ਲਿਖਾਈ ਸੰਜੂ ਕਰਾਊਗਾ।
ਉਹ ਲਿਖਾਈ ਉਹ ਕਰਾਊਗਾ ਆਪੇ, ਫੜ ਲਾ।
ਨਹੀਂ ਨਹੀਂ।
ਹੈ?
ਨਾ ਨਾ।
ਓਏ ਉਹ ਪੈਰ ਨਹੀਂ ਲਾਉਂਦਾ ਯਾਰ।
ਉਹਦਾ ਪੈਰ ਨਹੀਂ ਥੱਲੇ ਲੱਗਣ ਦਿੰਦਾ।
ਉਹ ਅਠਾਈ ਸੌ ਚ ਨਹੀਂ। ਸਤਿ ਸ੍ਰੀ ਅਕਾਲ ਬਾਈ।
ਵਧੀਆ ਰਹਿੰਦੇ ਯਾਰ, ਵਧੀਆ।
ਰਾਜੂ ਚੀੜਾ ਓਏ, ਰਾਜੂ ਚੀੜਾ ਓਏ।
ਉਰੇ ਆਈ ਓਏ, ਉਰੇ ਆਈ।
ਉਹ ਲਿਖਾਈ ਸੰਜੂ ਦੀ ਆ ਯਾਰ।
ਉਹ ਸੰਜੂ ਮੰਨ ਜਾ ਯਾਰ, ਖਮਸ ਦਾ ਵੇਚ ਦੂੰਗਾ ਮੈਂ।
ਇੱਕੋ ਹੀ ਦਿਨ ਕਹਿ ਦੇ ਇੱਕ।
ਉਹ ਨਹੀਂ, ਲਿਖਾਈ ਸੰਜੂ ਦੀ ਆ, ਬਸ ਇੰਨੇ ਬਹੁਤ।
ਪਾ ਕੋਚ।
ਉਹ ਲਿਖਾਈ ਪਾ ਦੇ ਇਹਨੂੰ ਯਾਰ।
ਤਿੰਨ ਦਾ ਕਰਤਾ ਜਾ।
ਮੈਨੂੰ ਨਹੀਂ।
ਇੱਕ ਨਾਲ ਹੀ ਫਿਰ ਜਾ ਪਾਲਾ।
ਕਿੰਨੇ ਦਾ ਕਰਤਾ? ਰੱਖ ਲਾ ਗੁਰਪ੍ਰੀਤ ਯਾਰ।
ਆਏ ਵੀ ਤਿੰਨ ਹਜ਼ਾਰ ਲਿਆ।
ਦੇ ਦਿੱਤਾ, ਉਹ ਦੇਊਗਾ ਜੀ।
ਦੇ ਦੇ।
ਉਹ ਕੱਢ ਦੋ ਸੌ ਰੁਪਿਆ ਸੰਜੂ।
ਆਈ ਫਿਰਦਾ।
ਉਹ ਬੀੜੀਆਂ ਜੇ ਭਰੀ ਫਿਰਦਾ।
ਵੀਡੀਓ ਫਿਰਦਾ ਬੱਚੇ
ਸੇਵਕਾ ਕੋਈ ਚੱਜਦਾ ਕੰਮ ਕਰਿਆ ਕਰ।
ਕੱਢ ਪੈਸੇ। ਜਰਦਾ ਹੀ ਜਰਦਾ ਚਾਰ ਚ ਫਿਰ।
ਦੇ ਦੇ।
ਉਹ ਦੇ ਦੇ, ਝੱਗੀ 'ਚ ਹੱਥ ਮਾਰ ਅੰਦਰਲੀ ਜੇਬ 'ਚ।
ਅੰਦਰੋਂ ਕੱਢ ਪੈਸੇ।
ਇਹਦੇ ਕੋਲੇ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਹੋਣਾਗਾ।
ਲਿਬੜੇ ਜੇ ਕੋਲੇ।
ਹਾਂ ਓਏ ਮੈਂ ਕੀ ਆਖਿਆ ਸੀ ਤੈਨੂੰ?
ਲੈ ਜਾ ਯਾਰ।
ਲੈ ਵੀ ਦੋਸਤੋ, ਆ ਬੱਕਰੇ ਦਾ ਸੌਦਾ।
ਉਹ ਦੇ ਪੈਸੇ ਬਾਈ ਤੂੰ।
ਜਾਓਗੇ ਦੇ ਪੈਸੇ। ਉਹ ਚੱਲ ਪਰੇ।
ਉਹ ਤੂੰ ਦਲਾਂਦਾ ਨਹੀਂ, ਮੈਂ ਦੇ ਦੂੰਗਾ।
ਸਹੀ ਗੱਲ।
ਤੇਰਾ ਹੋਇਆ ਵੀ ਨਹੀਂ।
ਤੇ ਹੋਰ ਦਲਾਂਦਾ ਹੋ ਤਾਂ ਗਿਆ।
ਦੇਣਾ ਪਰੇ ਲੰਘ ਜਾ।
ਪੈਸੇ ਫੜ ਲੈ।
ਆ ਗਿਆ ਦਲਾ ਸਾਥੋਂ ਹੀ ਬੋਲੀ ਸਿੱਖ ਕੇ ਸਾਨੂੰ ਹੀ ਮਾਰਦਾ ਫਿਰ।
ਆਹੋ, ਡਾਇਲੌਗ ਸਾਡੇ ਤੇ ਹੀ ਮਾਰੀ ਜਾਂਦਾ।
ਤੇਰਾ ਬਹੁਤ ਸਿਖਾਇਆ ਤੇਰੇ।
ਦੇ ਤੂੰ ਮੈਨੂੰ ਆਂਦਾ ਦਲਾਂਦਾ ਕਰਦੇ ਤੇ ਹੁਣ।
ਆਖਿਆ ਤੂੰ ਆਖਿਆ
ਜਾ ਜਾ।
ਜਾ ਓਏ।
ਐਵੇਂ ਲੀੜੇ ਪਾੜ ਕਰਾਉਣਾ ਅਗਲੇ ਦੇ।
ਹੁਣ ਆਵਾਜ਼ ਨਾ ਕੱਢਦੀ ਮੈਂ ਤਾਂ।
ਉਹ ਵਿਚਾਰਾ ਇੰਨੀ ਵਾਟੋ ਚੱਲ ਕੇ ਆਇਆ, ਉਹਨੇ ਵੀ ਦੋ ਰੁਪਏ ਬਣਾਉਣੇ ਤੇਰੇ ਤੋਂ। ਕੱਲਾ ਹੀ ਰੋਟੀ ਖਾ ਕੇ ਸੌਂ ਜਾ ਤੂੰ ਪਰੌਂਠਾ।
ਹਜੇ ਕੀ ਪਤਾ ਗਰਮੀ ਚ ਇੱਥੇ ਜਾਂਦਾ ਲੁੱਟ ਕੇ ਜਾਂਦਾ।
ਆਹੋ।
ਬਸ ਜਿਹੜੀ ਗੱਲ ਕਰਤੀ ਆ।
ਲਓ ਵੀ ਪੱਟਾ ਟੋਆ ਕਿਸੇ ਨੇ ਸੀਗਾ ਤੇ ਬੂਟਾ ਬੂਟਾ ਕੋਈ ਲਾ ਗਿਆ। ਠੀਕ ਆ, ਬਾਈ ਨੇ ਦਿਲ ਕੱਢਿਆ ਯਾਰ ਇੰਨੀ ਵਾਟੋ ਆ ਕੇ।
ਸ਼ਾਲਟ ਐਕਟਰ ਹੀ ਆ ਬਣਿਆ ਫਿਰਦਾ ਨਾ।
ਆਹੋ।
ਨਹੀਂ, ਹਜੇ ਸੁਨੀਲ ਸੇਠੀ ਨੇ ਚੈਨੀ ਨਹੀਂ ਬਾਹਰ।
ਚੈਨੀ ਬਾਹਰ ਕੱਢ।
ਬਾਹਰ ਕੱਢ ਪਹਿਲਾਂ ਦਾ।
ਚੈੱਕ।
ਤੇਰੇ ਨਾਲ ਸੌਦਾ ਵਾਲਾ ਪਹਿਲਾਂ ਕਰ ਲੈ।
ਇੱਧਰ ਖੜ ਕੇ ਇਸਕੀ ਚੈਨੀ।
ਹਾਂ ਹਾਂ, ਦਿਸ ਗਈ ਬਾਈ।
ਚੈਨੀ ਚਾਂਦੀ ਦੀ ਹੈ।
ਗਿਣ ਬਾਈ।
ਇਹ ਗੋਪੀ ਤੇਰੇ ਕਰਮਾਂ ਯਾਰ।
ਓਏ ਰੱਖ ਲਾ ਪੈਸੇ, ਵੱਟ ਲਾ।
ਸੱਦਣਾ ਪੈ ਜੇ।
ਹਾਂ।
ਉਹਦਾ ਉਦੋਂ ਲੀੜੇ ਪਾੜਦਾ ਅਗਲੇ।
ਲਓ ਵੀ ਤੇਤੀ ਸੌ ਦਾ ਬੱਕਰਾ ਹੋ ਗਿਆ ਆਹਾ, ਤੇ ਪੱਟਿਆ ਸੀ ਟੋਆ ਕਿਸੇ ਨੇ ਤੇ ਬੂਟਾ ਕ- ਲਾ ਗਿਆ ਕੋਈ।
ਤੂੰ ਬੱਕਰਾ ਨਾ ਮਿੰਤਾ ਨਾਲ ਦੇਵੇਂ ਮੈਨੂੰ, ਜੱਗੀ ਨਾ ਗਿਣੀਆਂ ਵੀਡੀਓ 'ਚ ਵੇਖ ਮੈਂ ਕਹੀ।
ਓ ਯਾਰ, ਹੁਣ ਇਹ ਗੱਲ ਕਰ ਕਿਹੜਾ ਜੱਗ ਤੂੰ ਯਾਰ ਅੜ ਜਾਂਦੇ ਹੁੰਦੇ ਆ ਤੁਸੀਂ ਸੌਦਾ ਜਦੋਂ ਕਰਨ ਤੇ ਆ, ਜੇ ਸਿਰੇ ਤੇ ਆ ਜੇ ਸੌਦਾ ਉਦੋਂ ਤੁਸੀਂ ਅੜ ਜਾਂਦੇ।
ਸੌ ਰੁਪਏ ਪਿੱਛੇ ਨਹੀਂ ਦਿੰਦੇ।
ਆਹੋ।
ਇਹਦੀ ਆਦਤ ਬੜੀ ਗੰਦੀ ਹੈ।
ਕਾਹਦੀ ਆਵਾਜ਼ ਕਢਾਉਣਾ ਇਹ ਤੋਂ?
ਮੇਰੀ ਤਾਂ ਮੈਂ ਪੱਕੇ ਜਾਦੂ ਕਰਤਾ, ਕੰਨ 'ਚ ਬੋਲੇ।
ਕਰਤਾ। ਲਓ ਵੀ, ਪੱਕਾ ਜਾਦੂ ਜੱਗੀ ਨੇ ਕਰਤਾ।
ਬੋਲੇ ਫਿਰ ਬੜੂਏ ਕੰਮ ਪਾਈ ਜਾਂਦਾ।
ਆ ਵੇਖ, ਸਹੀ ਗੱਲ ਆ।